ਔਰ ਮੈਂ ਓਨੈਸਟਲੀ ਦੱਸਾਂ, ਮੈਂ ਆਪਣੀ ਪਲੱਸ 2 ਤੋਂ ਬਾਅਦ ਮੈਂ ਪਟਵਾਰੀ ਦੇ ਵੀ ਪੇਪਰ ਦਿੱਤੇ, ਕਾਨੂੰਗੋ ਦੇ ਵੀ ਪੇਪਰ ਦਿੱਤੇ। ਉਹ ਮਤਲਬ ਕਹਿੰਦੇ ਨਾ, ਵਕਤ ਕਹਿੰਦਾ ਵੀ ਨਹੀਂ, ਤੈਨੂੰ ਐਕਟਰ ਹੀ ਬਣਾਉਣਾ ਹੈ। ਪਟਵਾਰੀ ਦੀਆਂ ਪੋਸਟਾਂ ਕੈਂਸਲ ਹੋ ਗਈਆਂ, ਕਾਨੂੰਗੋ ਦੇ ਪੇਪਰ ਦਿੱਤੇ, ਉਹ ਪੇਪਰ ਕੁਐਸ਼ ਹੋ ਗਏ, ਕਹਿੰਦੇ ਨਹੀਂ, ਉਹ ਵੈਲਿਡ ਨਹੀਂ ਹੈਗੇ। ASI ਦੇ ਵੀ ਦਿੱਤੇ, ਜਿੱਥੇ ਕਿਤੇ ਨਿਕਲਦੇ ਸੀ ਮੈਂ ਭਰ ਦਿੰਦਾ ਸੀ, ਪਰ ਮੈਨੂੰ ਵਕਤ ਨੇ ਐਕਟਰ ਬਣਾਉਣਾ ਸੀ। ਮੈਂ ਮਿਹਨਤ ਵੀ ਉਧਰ ਜ਼ਿਆਦਾ ਕਰਦਾ ਸੀ। ਇਹ ਟਰਾਈਆਂ ਮੈਂ ਮਾਰਦਾ ਸੀ ਘਰਦਿਆਂ ਨੂੰ ਖੁਸ਼ ਕਰਨ ਲਈ ਵੀ ਮੈਂ ਪੇਪਰ ਦੇ ਰਿਹਾ, ਦੇਖੋ ਨੌਕਰੀ ਲੱਗ ਜੇਗੀ ਕਿਤੇ ਨਾ ਕਿਤੇ। ਪਰ ਮੇਰੀ ਅਸਲ ਮਿਹਨਤ ਮੇਰੇ ਵਾਲੇ ਪਾਸੇ ਸੀ ਤੇ ਉਧਰ ਵੀ ਮਹਾਰਾਜ ਨੇ ਰੰਗ ਭਾਗ ਲਾਏ, ਹੈਨਾ। ਮੈਂ ਮੇਰੀ ਫਿਲਮ ਅਰਦਾਸ ਦੇ ਵਿੱਚ ਬਾਬਾ ਨਜ਼ਮੀ ਹੁਣਾਂ ਦੀਆਂ ਦੋ ਲਾਈਨਾਂ ਬੋਲੀਆਂ ਸੀ ਕਿ ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ। ਸਾਡੇ ਤਾਂ ਮੁਕੱਦਰ ਹੀ ਮਾੜੇ ਹਨਾ, ਕਹਿੰਦੇ ਆ ਨਾ ਮੇਰੀ ਕਿਸਮਤ ਹੀ ਮਾੜੀ ਸੀ। ਕਈ ਕਹਿੰਦੇ ਮੇਰੇ ਤਾਂ ਲਗਨ ਹੀ ਠੰਡੇ ਆ। ਸੁਣਿਆ ਲਫ਼ਜ਼ ਕਦੀ, ਮੇਰੇ ਲਗਨ ਠੰਡੇ ਆ? ਉਹਦੇ ਲਗਨ ਠੰਡੇ ਨਹੀਂ ਹੁੰਦੇ, ਉਹਦੀ ਲਗਨ ਠੰਡੀ ਸੀ, ਉਹਦੀ ਲਗਨ 'ਚ ਅੱਗ ਨਹੀਂ ਸੀ ਹੈਗੀ। ਉਹਦੀ ਲਗਨ ਦੇ ਵਿੱਚ ਸਪਾਰਕ ਹੁੰਦਾ, ਉਹਦੀ ਲਗਨ ਦੇ ਵਿੱਚ ਅੱਗ ਹੁੰਦੀ ਤੇ ਉਹ ਜ਼ਰੂਰ ਪਾਰ ਲੰਘ ਜਾਂਦਾ। ਲਗਨ ਨਹੀਂ ਠੰਡੇ ਹੁੰਦੇ, ਸਾਡੀ ਲਗਨ ਠੰਡੀ ਹੁੰਦੀ ਹੈ।